ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਅਕਾਲ ਜੀ, ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਹੋਰ ਬਾਈ ਜੀ, ਕਿੱਦਾਂ?
ਤੁਸੀਂ ਸੁਣਾਓ, ਕੀ ਹਾਲ ਜੇ? ਠੀਕ ਠਾਕ ਜੇ?
ਚਲੋ ਬਾਈ, ਕਿਵੇਂ ਚੱਲਦਾ ਕੰਮ ਜੀ?
ਹਾਂ, ਬਹੁਤ ਵਧੀਆ, ਕਿਰਪਾ ਜੇ ਬਾਬੇ ਦੀ।
ਚਲੋ, ਬੜੇ ਟਾਈਮ ਬਾਅਦ।
ਹਾਂਜੀ, ਟਾਈਮ ਬਾਅਦ ਵੈੜਾਂ ਵੂੜਾਂ ਲਿਆਉਂਦੇ ਰਹੇ, ਵਾਹ ਵੈੜਾਂ ਵੇਚੀਆਂ ਵਾ।
ਅੱਛਾ, ਉਧਰੋਂ ਫਿਰ ਮਾਲ ਬੰਦ ਕਰ ਲਈ।
ਆਹੋ, ਉਧਰੋਂ ਨਹੀਂ, ਮੁੜ ਕੇ ਪਹਿਲਾਂ ਉਧਰੋਂ ਲਿਆਉਂਦੇ ਰਹੇ ਤੇ ਮੁੜ ਕੇ ਫਿਰ ਲਈਆਂ ਇਧਰੋਂ ਇੱਕ ਦੋ ਮਹੀਆਂ ਦੇਸੀ, ਤੇ ਉਹ ਫਿਰ ਵਿਕ ਵਾ ਗਈਆਂ, ਤੇ ਹੁਣ ਫਿਰ ਲਿਆਂਦੀਆਂ ਚਾਰ ਝੋਟੀਆਂ, ਤੇ ਤੁਹਾਨੂੰ ਜਦੋਂ ਫੋਨ ਕੀਤਾ ਦੋ ਵਿਕ ਗਈਆਂ ਸੀ।
ਹੂੰ, ਉਧਰੋਂ ਆਈਆਂ ਬਾਈ ਜੀ ਇਹ?
ਹਾਂਜੀ, ਉਧਰੋਂ ਆਈਆਂ ਹਿਸਾਰ ਤੋਂ ਭਾਜੀ।
ਚਲੋ, ਕਿੰਨੇ ਫਿਰ ਪਸ਼ੂ ਅੱਜ ਫੇਰ?
ਹਾਂਜੀ, ਆਹ ਤਿੰਨ ਝੋਟੀਆਂ ਜੇ, ਇਹਦੇ ਇੱਕ ਵੱਛੀ ਜੇ ਆ, ਪਹਿਲਾਂ ਚੌਕੀ ਵੱਛੀ ਆ।
ਠੀਕ ਆ, ਆ ਜਾਓ ਗਾਂ ਦੇ ਪਾਸੇ, ਬੱਚੀ ਬਾਰੇ ਆ ਜਾਓ। ਗੱਭਣ ਹੈ ਜੀ ਇਹ?
ਹਾਂਜੀ ਭਾਜੀ।
ਗੱਭਣ ਹੈ।
ਹਾਂਜੀ,
ਕਿੰਨੇ ਟਾਈਮ ਲੱਗੂਗੀ ਜੀ?
ਇਹ ਭਾਜੀ ਮਹੀਨਾ ਹੀ ਲੈ ਜੂਗੀ ਜੀ।
ਇੱਕ ਮਹੀਨੇ ਲੈ ਜਾਓ ਹੈ।
ਹਾਂਜੀ, ਮਹੀਨੇ ਦੇ ਅੰਦਰ ਅੰਦਰ ਮਤਲਬ ਤਿਆਰ ਹੋ ਜੂ, ਵੱਡੀ ਆ ਵੱਛੀ ਵਾ।
ਠੀਕ ਹੈ। ਹਾਂ ਹਾਂ, ਚਾਰ ਦੰਦ ਦਾ ਜੀ?
ਹਾਂਜੀ, ਚੌਕੀ ਭਾਜੀ। ਆ ਜਾ।
ਬਸ ਠੀਕ।
ਜਾਤ ਪਾਤ ਬਹੁਤ ਜੇ ਵੱਛੀ ਦੀ।
ਨਹੀਂ, ਜਾਤ ਪੂਰੀ ਜਾਤ ਹੈ ਜੀ। ਮਹੀਨਾ ਲੈ ਜਾਓ ਹਨਾ।
ਹਾਂਜੀ ਹਾਂਜੀ, ਸ਼ੀਰ ਠੰਡੀ ਬਹੁਤ ਆ।
ਬਿਲਕੁਲ ਜੀ। ਭਾਅ ਬਸ ਨਿੱਕੇ ਨਿੱਕੇ ਰੱਖਿਆ ਜੀ
ਹਾਂਜੀ,
ਰੇਟ ਰੂਟ ਮੈਂ ਕਿਹਾ ਨਿੱਕੇ ਰੱਖੇ ਮੇਰੇ ਵੀਰ।
ਰੇਟ ਤੁਹਾਨੂੰ ਪਤਾ ਫਿਰ ਬਾਹਰ ਵੀ ਤੁਹਾਨੂੰ ਪਤਾ ਜਿਹੜੇ ਹਿਸਾਬ ਨਾਲ ਚੱਲਣੀ, ਮਾਲ ਹੀ ਮਹਿੰਗਾ ਜੇ ਕਿਸੇ ਦੇ ਵੱਸ ਨਹੀਂ ਭਾਜੀ।
ਹਾਂਜੀ,
ਬਿਲਕੁਲ ਜਾਇਜ਼ ਮੁੱਲ ਭਾਜੀ ਕਰਾਂਗੇ, ਪਝੱਤਰ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਮਾਨਤਾਨ।
ਬਿਲਕੁਲ ਜਾਇਜ਼। ਕਿੰਨਾ ਛੱਡ ਦੋਗੇ?
ਹਾਂਜੀ,
ਚਲੋ ਆ ਜਾਓ ਇੱਧਰ। ਇਹ ਜੀ
ਇਹ ਝੋਟੀ ਭਾਜੀ ਦੂਜਾ ਸੂਆ।
ਗੱਭਣ?
ਨਹੀਂ ਜੀ, ਸੂਈ ਆ, ਕੱਟੀ ਮੰਗ ਰਿਹਾ, ਮੈਲਾ ਮਾਰਨ ਦੀ ਜੇ।
ਅੱਛਾ, ਸੂਈ ਆ। ਕੱਟੀ ਮੈਂ। ਦੁੱਧ ਕਿੰਨਾ?
ਦੁੱਧ ਪੱਕਾ ਭਾਜੀ ਠੰਡਾ ਇਸ ਟਾਈਮ ਤਿਆਰ ਚੌਦਾਂ ਕਿਲੋ ਹੋਊਗਾ ਜੀ।
ਚੌਦਾਂ ਕਿਲੋ।
ਹਾਂਜੀ,
ਠੀਕ ਆ। ਆ ਬੱਚਾ ਜੀ ਇਹਦਾ?
ਕੱਟੀ ਜੇ ਆ ਪਹਿਲਾ ਨੰਬਰ।
ਅੱਛਾ, ਠੀਕ ਆ। ਚੌਦਾਂ ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ, ਦੋ ਟਾਈਮ ਤਿੰਨ ਟਾਈਮ ਕੋਈ ਚੋਵੇਗੇ।
ਠੀਕ ਆ।
ਹਾਂਜੀ, ਐ ਪੋਲੀ ਧਾਰ ਗਾੜੀ ਨਾਲ।
ਹੂੰ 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 ਜੈਡ ਬਲੈਕ ਹੈ ਨਾ।
ਹਾਂਜੀ
ਚਲੋ ਬਸ ਠੀਕ ਆ। ਝੋਟੀਆਂ ਮੈਂ ਸੋਹਣੇ ਲੈ ਕੇ ਆਂਦੇ ਤੁਸੀਂ।
ਹਾਂਜੀ ਭਾਜੀ, ਚੰਗੀ ਚੀਜ਼ ਦਾ ਮੁੱਲ ਚੰਗੀ ਲੈਂਦੇ ਲੋਕੀ ਅੱਜ ਕੱਲ੍ਹ।
ਬਿਲ- ਬਿਲਕੁਲ ਭਾਜੀ।
ਤੁਹਾਨੂੰ ਪਤਾ ਹੀ ਅੱਗੇ ਨਾਲ ਮਾੜੀ ਲਿਆਉਂਦੇ ਰਹੇ।
ਨਹੀਂ ਨਹੀਂ, ਮ- ਮਾਲ ਥੋੜਾ।
ਹਰ ਇੱਕ ਥਾਂ ਲੈਂਦੇ ਰਹੇ, ਵੀਡੀਓ ਪਾਉਂਦੇ ਰਹੇ ਤੁਹਾਨੂੰ।
ਹਾਂਜੀ ਹਾਂਜੀ, ਮਾਲ ਥੋੜਾ ਬਹੁਤ ਸਾਫ ਹੁੰਦਾ। ਹਾਂਜੀ ਬਾਈ ਜੀ।
ਮੁੱਲ ਭਾਜੀ ਇੱਕ ਲੱਖ ਸੱਠ ਹਜ਼ਾਰ,
ਅੱਛਾ,
ਬਾਕੀ ਮਾਨਤਾਨ ਹੋ ਜੂ ਮੌਕੇ ਤੇ,
ਕਿੰਨਾ ਕਰ ਦੋਗੇ ਫਰਮਾਨ ਤੋਂ?
ਮਾਨਤਾਨ ਕਰ ਦਾਂਗੇ, ਕੋਈ ਗੱਲ ਡੇਢ ਦੀ ਦੇ ਦਾਂਗੇ ਪੂਰੇ ਦੀ, ਹੋਰ ਹੋ ਜੂਗਾ।
ਹੋਰ ਹੋ ਜਾਊਗਾ।
ਹਾਂਜੀ,
ਚਲੋ ਆ ਜਾਓ। ਇਹ
ਦੇਖੋ ਭਾਜੀ ਦੁੱਧ ਹੈਗਾ ਜੇ ਝੋਟੀ ਕੋਲ ਸਤਾਰਾਂ ਕਿਲੋ ਹੋਊਗਾ ਜੀ।
ਸਤਾਰਾਂ ਕਿਲੋ।
ਹਾਂਜੀ, ਭਾਵੇਂ ਉਹ ਕੰਡੇ ਤੇ ਤੋਲ ਲੇ।
ਅੱਛਾ,
ਹਾਂਜੀ, ਦੋ ਟਾਈਮ ਚੋ ਕੇ ਤਿੰਨ ਟਾਈਮ ਚੋ ਕੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਆਹ ਜੇ ਕੱਟਾ ਇਹਦਾ ਪੰਦਰਾਂ ਕੁ ਦਿਨ ਹੋ ਗਏ ਜੀ।
ਅੱਛਾ, ਆਹ ਕੱਟਾ ਹਾਂਜੀ ਆ ਪੱਕਾ ਸਤਾਰਾਂ ਕਿਲੋ ਤਾਂ ਹੈਗਾ।
ਜੈਡ ਬਲੈਕ ਕੱਟਾ ਮੰਗਾ ਵਧੀਆ, ਪੱਕਾ ਜੀ ਪੱਕਾ।
ਝੋਟੀ ਤਾਂ ਬਹੁਤ ਵੱਡੀ ਆ। ਠੀਕ ਹੈ, ਇਹ ਵੀ ਉਧਰ ਹਿਸਾਰ ਤੋਂ ਹੀ ਆਈ ਜੀ।
ਹਾਂਜੀ ਹਾਂਜੀ, ਹਿਸਾਬ ਤੋਂ ਭਾਜੀ।
ਹਿਸਾਬ ਤੇ ਹਿਸਾਬ ਤੇ।
ਇੱਧਰ ਕਿੱਥੇ ਪਲਦਾ ਏਡਾ ਡੰਗਰ ਤੇ ਨਾਲੇ ਤੁਹਾਨੂੰ ਪਤਾ
ਹੂੰ, ਮੂੰਹ ਮੈਂ ਦਿਖਾਓ ਮਾੜਾ ਜਿਹਾ। ਨਹੀਂ, ਠੀਕ
ਦੂਜਾ ਸੂਆ।
ਆ ਜਾਓ।
ਪੂਰਾ ਕੱਦ ਵਜਨ।
ਹੂੰ ਹੂੰ ਚੰਗੀ ਝੋਟੀ ਵੱਡੀ ਨਾਲੇ। ਹਾਂਜੀ।
ਮੁੱਲ ਤੇ ਭਾਜੀ ਦੋ ਲੱਖ ਹੀ ਭਾਵੇਂ ਕਰੀ ਜਾਈਏ, ਇੱਕ ਲੱਖ ਅੱਸੀ ਦੀ ਦੇ ਦਾਂਗੇ।
ਹਾਂ, ਇੱਕ ਲੱਖ ਅੱਸੀ ਹਜ਼ਾਰ ਦੀ
ਹਾਂਜੀ, ਹੋਰ ਮਾਨਤਾਨ ਹੋ ਜੂ।
ਹੋਰ ਮਾਨਤਾਨ ਹੋ ਜੂ।
ਕਰ ਦੋ ਫਿਰ ਨਾਲ ਹੀ ਦੱਸ ਦੋ,
ਹਾਂਜੀ ਹਾਂਜੀ, ਅਬ ਤਾਂ
ਹਾਂਜੀ,
ਦੱਸੋ
ਹਾਂਜੀ ਮਾਨਤਾਨ ਹੋ ਜੂ ਫੁੱਲ ਭਾਜੀ,
ਕਰ ਦਿਓ ਫਿਰ ਮਾਨ ਦੇ ਨਾਲ ਹੀ ਕਰੋ ਫਿਰ ਇੱਕੋ ਹੀ ਗੱਲ ਹੈ, ਇੱਕ ਲੱਖ ਸੱਤਰ ਹਜ਼ਾਰ ਦੀ।
ਦਸ ਹਜ਼ਾਰ ਕਰ ਦਾਂਗੇ, ਇੱਕੋ ਗੱਲ ਹੈ, ਇੱਕ ਲੱਖ ਸੱਤਰ ਹਜ਼ਾਰ ਦੀ।
ਚਲੋ ਆਹ
ਇਹਦੇ ਕੋਲ ਵੀ ਭਾਜੀ ਚੌਦਾਂ ਪੰਦਰਾਂ ਕਿਲੋ ਦੁੱਧ ਜੇ ਤਿਆਰ।
ਠੀਕ ਆ, ਇਹ ਵੀ ਖੋਲੋ।
ਹਾਂਜੀ, ਮਾੜਾ ਜਿਹਾ ਲੇਵਾ ਨਿੱਗਰ ਰੱਖਦੀ, ਪਰ ਚਵਾਈ ਚੁਈ ਬਹੁਤ ਚੰਗੀ ਹੈ।
ਠੀਕ ਆ, ਬੱਚਾ ਮਗਰ ਕੱਟੀ ਮਗਰ, ਇਹ ਵੀ ਤੋਰੋ।
ਹਾਂਜੀ, ਇਹਦੇ ਮਗਰ ਕੱਟੀ ਜੇ। ਹਾਂਜੀ, ਪਹਿਲਾ ਸੂਆ ਜੇ।
ਅੱਛਾ, ਪਹਿਲਾ ਸੂਆ ਹੀ ਹੈ ਜੀ।
ਹਾਂਜੀ, ਪਹਿਲਾ ਸੂਆ, ਪਹਿਲਾ ਸੂਆ।
ਸੂਆ ਪਹਿਲਾਂ ਹੀ ਆ।
ਠੀਕ ਹੈ,
ਜਵਾਬ ਵੀ ਬਹੁਤ ਚੰਗਾ,
ਲੱਗਦੀ ਨਹੀਂ ਵੇ ਪਹਿਲਾਂ ਹਨਾ
ਆਹੋ, ਸਭ ਵੀ ਪਹਿਲਣਾ
ਫੜ ਕੇ ਸੂਈ ਆ।
ਹੈ।
ਦੰਦੀਆਂ ਭਰ ਗਈ ਆ।
ਹਾਂ
ਪਹਿਲਾਂ ਜਾਪਦੀ ਨਹੀਂ, ਪਰ ਪਹਿਲਣ ਜੇ। ਆਇਆ ਪੁੱਤ,
ਠੀਕ ਹੈ, ਕੱਟਾ ਮਗਰ ਦੇ ਵੀ
ਕੱਟੀ ਕੱਟੀ
ਕੱਟੀ ਜੇ ਭਾਜੀ।
ਇਹਦੇ ਮਗਰ ਕੱਟੀ ਆ।
ਜੀ, ਕੱਟੀ ਵੱਡੀ ਦੇ ਮਗਰ ਕੱਟਾ ਜੀ।
ਠੀਕ ਹੈ,
ਬਾਕੀ ਤੁਹਾਨੂੰ ਪਤਾ ਬਾਹਰ ਮਾਰੀ ਆ,
ਸਰਨ ਸਰਨ ਨੂੰ ਦੋ ਲੱਤਾਂ ਨੂੰ ਹੈਗਾ ਨਾ ਸਰਨ।
ਹਾਂਜੀ, ਹੈਗਾ ਥੋੜਾ ਜਿਹਾ। ਹਾਂਜੀ ਹਾਂਜੀ, ਹੈਗਾ।
ਹਾਂਜੀ
ਉਹ ਏਦਾਂ ਖਲੋਤੀ ਕਰਦੀ ਉਦਾਂ ਤੋਰੇ 'ਚ ਨਹੀਂ ਕੋਈ ਗੱਲ। ਕੀਮਤ ਭਾਜੀ ਇੱਕ ਲੱਖ ਚਾਲੀ ਹਜ਼ਾਰ, ਇੱਕ ਲੱਖ ਚਾਲੀ ਹਜ਼ਾਰ।
ਬੋਲੋ। ਹੈ ਇੱਕ ਲੱਖ ਚਾਲੀ ਹਜ਼ਾਰ
ਹਾਂਜੀ, ਬਾਕੀ ਮਾਨਤਾਨ ਹੋ ਜਾਊਗਾ।
ਕਰਦੇ ਫਿਰ ਮੌਕੇ ਦਾ ਵੀ।
ਹਾਂਜੀ, ਦੁੱਧ ਐ ਮਿਣ ਕੇ ਦਵਾਂਗੇ, ਚੌਦਾਂ ਪੰਦਰਾਂ ਕਿਲੋ ਹੋਊਗਾ ਜੀ ਦੁੱਧ।
ਚਲੋ ਚਲੋ ਠੀਕ, ਬਸ ਆਹੀ ਹੈ ਜੀ।
ਹਾਂਜੀ, ਆ ਆ ਬਸ ਕਰਦੀ। ਹਾਂਜੀ, ਥੋੜ੍ਹਾ ਜਿਹਾ ਖਲੋਣ ਲੱਗੀ।
ਦੇਖੋ ਜੀ, ਇਹ ਚਾਰ ਪਸ਼ੂ ਸੇਲ ਬਾਈਆਂ ਕੋਲ, ਪਰ ਇੱਥੇ ਆ ਕੇ ਚੈੱਕ ਕਰਕੇ ਚੁਆਈ ਕਰਕੇ ਕਿ ਨਹੀਂ ਬਾਈ ਜੀ? ਆ ਜਾਓ, ਬੋਲੋ ਨੰਬਰ।
ਹਾਂਜੀ ਹਾਂਜੀ, ਬਿਲਕੁਲ ਭਾਜੀ। ਨੰਬਰ ਸੱਤਰ ਅੱਠ ਅਠੱਤਰ ਤਰੇਹਠ ਛੇ ਤਰਤਾਲੀ।
ਹਾਂਜੀ ਠੀਕ ਆ,
ਹਾਂਜੀ, ਪਿੰਡ ਧੀਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।